ਕੇ ਇੱਥੇ ਲਿਖਿਆ ਦਫ਼ਤਰ ਯੂਨੀਅਨ ਕੌਂਸਲ ਨਿਜ਼ਾਮਪੁਰਾ ਦੇਵਾ ਸਿੰਘ, ਚੱਕ ਨੰਬਰ ਅਠੱਤੀ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਨਨਕਾਣਾ। ਨਿਜ਼ਾਮਪੁਰਾ ਮੋਲਾ ਸਿੰਘ, ਚੱਕ ਨੰਬਰ ਅੱਸੀ, ਧਾਰੋਵਾਲੀ, ਚੱਕ ਨੰਬਰ ਤੇਤੀ। ਲੋ ਜੀ, ਨਾ ਪੂਰੀ ਦਿੱਤੀ ਏ। ਇਹ ਜਿਹੜੇ ਦੇਵਾ ਸਿੰਘ ਏ, ਇਹਦੀ ਅੱਠ ਹਜ਼ਾਰ ਪੈਂਹਠ ਏ ਆਬਾਦੀ, ਠੀਕ ਏ। ਤੇ ਥੱਲੇ ਜਿਹੜੀ ਏ ਨਿਜ਼ਾਮਪੁਰ ਮੋਲਾ ਸਿੰਘ, ਇਹਦੀ ਪੰਜ ਹਜ਼ਾਰ ਸੱਤ ਸੌ ਸਤਾਸੀ ਆਬਾਦੀ ਤੇ ਧਾਰੋਵਾਲੀ ਦੀ ਆਂਦਾ ਪਿਆ ਚਾਰ ਹਜ਼ਾਰ ਸੱਤ ਸੌ ਉਨੱਤੀ ਆਬਾਦੀ। ਇਹ ਸਾਰਿਆਂ ਦੀ ਯੂਨੀਅਨ ਕੌਂਸਲ ਨੰਬਰ ਬਾਰਾਂ ਤੇ ਇਹਦੀ ਟੋਟਲ ਆਬਾਦੀ ਅਠਾਰਾਂ ਹਜ਼ਾਰ ਪੰਜ ਸੌ ਤੇ ਇਕਿਆਸੀ। ਕਿਆ ਬਾਤ ਹੈ ਜੀ, ਸੁਥਰਾ ਪੰਜਾਬ ਪ੍ਰੋਗਰਾਮ ਦੇ। Welcome to Nankana Sahib. ਇਹਨੂੰ ਕੀ ਆਂਦੇ ਨੇ ਬਈ ਭਾ? ਇਹਨੂੰ ਕੀ ਆਂਦੇ ਨੇ? ਗੰਢੀਰਾ। ਇਹ ਬਾਲਾਂ ਨੂੰ ਚੱਲਣਾ ਸਿਖਾਉਣ ਵਾਸਤੇ ਜਿਹੜਾ ਨਾ ਇਹ ਬਣਾਇਆ ਜਾਂਦਾ। ਕਿਆ ਬਾ- ਇਹ ਲੈ ਬਈ, ਬੜੀ ਜਦੀਦ ਟੈਕਨੋਲੋਜੀ ਦਾ ਇਸਤੇਮਾਲ ਕੀਤਾ ਹੀ ਵਿੱਚ। ਇਹ ਉਤਲੀਆਂ ਕਿਵੇਂ ਘੁੰਮਦੀਆਂ ਨੇ ਪਈਆਂ?
ਕਿਹੜੀ ਫਰਜੀ?
ਇਹ ਜਿਹੜੀ ਉਤਲੀ ਹੈ।
ਟਾਇਰਾਂ ਨਾਲ।
ਅੱਛਾ, ਉਹ ਟਾਇਰ ਦੇ ਨਾਲ ਘੁੰਮਦਾ ਪਿਆ। ਮੈਂ ਕਿਹਾ ਕੋਈ ਇਹਦੇ ਵਿੱਚ ਬੈਰਿੰਗ ਸ਼ੈਰਿੰਗ ਲਾਤਾ।
ਟਾਇਰ ਨਾਲ।
ਅੱਛਾ, ਸਾਰੀ ਲੱਕੜ ਹੀ ਹੈ ਜਾਂ ਕੁਝ ਹੋਰ ਵੀ ਚੀਜ਼?
ਲੱਕੜ ਸਾਰੀ।
ਪਲਾਸ- ਪਲਾਸਟਿਕ ਵੀ ਇਸਤੇਮਾਲ। ਅਸਲਾਮ ਵਾਲੇਕੁਮ ਬਈ ਵੀਰੋ, ਵਕਾਰ ਤਰੀਨ ਤੁਹਾਡੇ ਇੱਕ ਦਫਾ ਫੇਰ ਹਾਜ਼ਰ ਖਿਦਮਤ ਹੈ। ਤੇ ਅੱਜ ਦਾ ਵਲੌਗ ਸਾਡਾ ਜਨਾਬ ਰੂਟੀਨ ਤੋਂ ਥੋੜਾ ਜਿਹਾ ਹਟ ਕੇ ਵੇ। ਅੱਜ ਅਸੀਂ ਜਾ ਰਹੇ ਹਾਂ, ਇੱਕ meetup ਹੋਣ ਜਾ ਰਿਹਾ ਇੱਥੇ ਸ਼ਾਹਕੋਟ ਤੇ ਉਹਦੀ ਇਨਵੀਟੇਸ਼ਨ ਦਿੱਤੀ ਸਾਨੂੰ ਭਾਈ ਨਜ਼ਰ ਜੱਟ, ਨਜ਼ਰ ਬੋਬਕ ਸਾਹਿਬ ਨੇ, ਤੇ ਉਹਦੇ ਆਰਗੇਨਾਈਜ਼ਰ ਨੇ ਨਦੀਮ ਭੱਟੀ ਸਾਹਿਬ ਤੇ ਹੋਰ ਵੀ ਕਾਫੀ ਉੱਥੇ ਸੋਸ਼ਲ ਮੀਡੀਆ ਨਾਲ ਤਾਲੁਕ ਰੱਖਣ ਵਾਲੇ ਸਾਥੀ ਆਣਗੇ, ਜਿਨ੍ਹਾਂ 'ਚ ਸਾਡੇ ਤਨਵੀਰ ਭਾਈ ਵੀ ਹੋਣਗੇ ਸ਼ੇਖੂਪੁਰੇ ਵਾਲੇ, ਮੇਰਾ ਪਿੰਡ ਮੇਰਾ ਪੰਜਾਬ ਦੇ। ਫਿਰ ਉਸ ਤੋਂ ਇਲਾਵਾ ਹਸਨ ਭੱਟੀ ਵੀ ਤੇ ਹੋਰ ਜਿਹੜੇ ਆਪਣਾ ਫੈਸਲ ਕੰਬੋ, ਜਿਹੜਾ ਅੱਜਕੱਲ੍ਹ ਟਿਕਟਾਕ ਤੇ ਬੜਾ ਵਾਇਰਲ ਹੋਇਆ ਮੁੰਡਾ। ਤੇ ਅਸੀਂ ਹੁਣ ਨਿਕਲ ਆਏ ਹਾਂ ਤੇ ਮੇਰੇ ਨਾਲ ਤੁਹਾਨੂੰ ਸਕਰੀਨ 'ਚ ਨਜ਼ਰ ਆ ਰਹੇ ਨੇ ਸਾਡੇ ਟਿਕਟਾਕ ਦੇ ਸਟਾਰ ਛੋਟੇ ਭਾਈ ਤੀਨੂ ਕੁਰੈਸ਼ੀ ਤੇ ਨਾਲ ਸਾਡੇ ਭਾਈ ਸਜਾਦ ਡਸਕੇ ਵਾਲਾ। ਠੀਕ ਹੈ ਜੀ, ਭਾਈ ਸਜਾਦ ਸਾਹਿਬ ਵੀ ਉੱਥੇ ਇਨਵਾਈਟਡ ਨੇ ਤੇ ਭਾਈ ਸਜਾਦ ਸਾਹਿਬ ਦਾ ਡਸਕੇ ਵਾਲੇ ਦੇ ਨਾਂ ਤੋਂ ਸੋਸ਼ਲ ਮੀਡੀਆ ਤੇ ਜਨਾਬ ਤੁਸੀਂ ਜਾ ਕੇ ਵੇਖ ਸਕਦੇ ਹੋ, ਟਿਕਟੌਕ ਦੇ ਉੱਤੇ ਤੇ ਨਾਲ ਯੂਟਿਊਬ ਦੇ ਉੱਤੇ ਵੀ ਇਹਨਾਂ ਦਾ ਅਕਾਊਂਟ ਹੈ। ਇਹ ਵੀ ਹਿਸਟਰੀ ਤੇ ਵੀ ਵਲੌਗਿੰਗ ਕਰਦੇ ਨੇ ਤੇ ਡਸਕੇ ਤੋਂ ਬੁਨਿਆਦੀ ਤੌਰ ਤੇ ਤੇ ਡਸਕੇ ਦੇ ਗਿਰਦੋ ਨਵਾਹ ਨੇ, ਇਹਨਾਂ ਦੇ ਵੀ ਕਾਫੀ ਸਾਰੇ ਵਲੌਗ ਪਾਏ ਨੇ। ਤੇ ਬਾਕੀ ਤੀਨੂ ਕੁਰੈਸ਼ੀ ਜਿਹੜਾ ਉਹ ਟਿਕਟੌਕ ਦੇ ਉੱਤੇ ਛਾਇਆ ਪਿਆ, ਸਾਡਾ ਟਿਕਟੌਕ ਦਾ ਬੇਤਾਜ ਬਾਦਸ਼ਾਹ। ਤੇ ਜੁੜੇ ਰਹੋ ਸਾਡੇ ਨਾਲ, ਪੂਰਾ ਵਲੌਗ ਵੇਖੇ। ਨਾਲ ਇੱਕ ਹੋਰ ਭਾਈ ਨੇ ਯਾਰ, ਇੱਧਰ ਹੋਈ ਜ਼ਰਾ ਸਾਹਮਣੇ।
ਜੀ ਜੀ।
ਆ ਆਪਣਾ ਨਾਂ ਆਪ ਹੀ ਦੱਸ ਦਿਓ ਯਾਰ, ਕਿਉਂਕਿ ਆ ਬੰਦਾ ਸਾਡੇ ਨਾਲ ਹੁਣ ਸ਼ੇਖੂਪੁਰੇ ਰਲਿਆ।
ਨਹੀਂ, ਮੇਰਾ ਨਾਮ ਕਾਸ਼ਿਫ ਅਲੀ।
ਠੀਕ ਹੈ ਜੀ, ਕਾਸ਼ਫ ਅਲੀ, ਠੀਕ ਹੋ ਗਿਆ।
ਮੇਰੇ ਮਾਮੂ ਦਾ ਬੇਟਾ ਹੈ।
ਇਹ ਤੁਹਾਡੇ ਮਾਮੂ ਦਾ ਬੇਟਾ ਹੈ ਤੇ ਤੁਹਾਡੇ ਬੱਚਿਆਂ ਦਾ ਵੀ ਮਾਮੂ ਹੈ।
ਹਾਂਜੀ।
ਜੀ ਜੀ, ਸੁਭਾਨ ਅੱਲਾਹ, ਸੁਭਾਨ ਅੱਲਾਹ,
ਹਾਂ, ਕੀ ਬਾਤ ਹੈ, ਠੀਕ ਹੈ ਜੀ। ਇਹ ਤੀਨੂ ਦੇ ਵੀ ਮਾਮੂ ਦਾ ਪੁੱਤਰ ਹੈ ਤੇ ਤੀਨੂ ਦੇ ਬੱਚਿਆਂ ਦੇ ਵੀ ਮਾਮੂ ਹੈ।
ਵਾਹ ਵਾਹ ਵਾਹ, ਨਸਲ ਦਰ ਨਸਲ।
ਠੀਕ ਹੈ, ਨਸਲ ਦਾ ਨਸਲ।
ਲੋ ਜੀ, ਪੂਰਾ ਵਲੌਗ ਵੇਖਿਆ ਜੀ। ਤੇ ਅਸੀਂ ਹੁਣ ਇਸ ਟਾਈਮ ਲੰਘਨੇ ਆ ਪਏ ਸ਼ੇਖੂਪੁਰਿਓਂ, ਤੇ ਅਸੀਂ ਲੰਘ ਕੇ ਜਿਹੜੇ ਜਿਹੜੇ ਪਿੰਡ ਆਏ ਆ, ਉਹਨਾਂ ਦੇ ਵਿੱਚ ਮੱਜੂ ਚੱਕ ਵੀ ਸੀ ਤੇ ਬੇਗ ਬੇਗਪੁਰ ਬੇਗਪੁਰ ਵੀ ਸੀ ਉਹਦੇ ਵਿੱਚ ਪਿੰਡ।
ਤਤਲੇ ਵਾਲੀ।
ਤਤਲੇ ਵਾਲੀ ਵੀ ਹੈ ਸੀ।
ਮਰਾਲੀ ਵਾਲਾ।
ਘੁੰਮਣ ਵਾਲਾ। ਇਹ ਸਾਰੇ ਪਿੰਡ ਇਹ ਸਾਰੇ ਪਿੰਡ ਉਹੀ ਨੇ ਜੀ ਜਿੱਥੋਂ ਜਿੱਥੋਂ ਉੱਠ ਕੇ ਗਏ ਨੇ ਸਾਰੇ ਪੰਜਾਬੀ। ਤੇ ਹੁਣ ਇਸ ਟਾਈਮ ਉੱਥੇ ਜ਼ਿਆਦਾਤਰ ਜਿਹੜੇ ਨੇ ਉਹ ਜੱਟ ਹੀ ਨੇ, ਜੱਟ ਫੈਮਿਲੀਜ਼ ਹੀ ਬੈਠੀਆਂ ਨੇ। ਕੋਈ ਤਤਲੇ ਨੇ, ਕੋਈ ਔਜਲੇ ਨੇ, ਕੋਈ ਆਪਣਾ ਬਾਕੀ ਵੀ ਕਾਸਟਾਂ ਨੇ। ਤੇ ਅੱਗੇ ਵੀ ਹੋਰ ਜਿਹੜਾ ਜਿਹੜਾ ਪਿੰਡ ਆਏਗਾ, ਤੁਹਾਨੂੰ ਉਹ ਵੀ ਨਾਲ ਵਿਖਾਵਾਂਗੇ। ਤੇ ਅਸੀਂ ਹੁਣ ਇਸ ਟਾਈਮ ਗੁਜ਼ਰਨ ਡਏ ਹਾਂ ਸ਼ੇਖੂਪੁਰਿਓਂ, ਤੇ ਸ਼ੇਖੂਪੁਰੇ ਦੇ ਨਜ਼ਾਰੇ ਜਿਹੜੇ ਨੇ ਉਹ ਤੇ ਅਸੀਂ ਤੁਹਾਨੂੰ ਇੱਥੋਂ ਥੋੜੇ ਬਹੁਤ ਵਿਖਾ ਦਿੰਨੇ ਆ। ਇਹ ਇਹ ਬਾਹਰ ਵਾਲਾ ਪਾਸਾ, ਬਾਈਪਾਸ ਇਹਨੂੰ ਕਹਿੰਦੇ ਨੇ ਸ਼ੇਖੂਪੁਰੇ ਦਾ।
ਹਾਂਜੀ, ਹੁਣੇ ਅਸੀਂ ਕ੍ਰਾਸ ਕੀਤਾ ਸ਼ਰਕਪੁਰ ਬਾਈਪਾਸ।
ਸ਼ਰਕਪੁਰ ਬਾਈਪਾਸ।
ਤੇ ਮੂੰਹ ਹੈ ਸਾਡਾ ਹੁਣ ਸ਼ਾਹਕੋਟ ਵੱਲ।
ਸ਼ਾਹਕੋਟ ਵਾਲਾ। ਹਾਂ, ਇਹ ਜਿਹੜਾ-
ਮਾਨਾ ਵਾਲਾ, ਫੈਸਲਾਬਾਦ ਸਿੱਧਾ ਰਸਤਾ ਨਿਕਲ ਜਾਂਦਾ ਵਿੱਚੋਂ ਦੀ।
ਜਿਹੜੀ ਸਾਡੀ ਫਾਈਨਲ ਡਿਸਟੈਂਸ ਹੈ, ਉਹ ਵੇ ਨਿਜ਼ਾਮਪੁਰ ਜਗ੍ਹਾ ਦਾ ਨਾਂ ਹੈ ਉਹਦਾ। ਨਿਜ਼ਾਮਪੁਰ ਦੇ ਨਾਲ ਕੋਈ ਹੋਰ ਵੀ ਲੱਗਦਾ ਹੈ। ਕੀ ਨਾਂ ਉਹਦਾ ਪਿੰਡ ਦਾ? ਉਹ ਕੋਈ ਪਿੰਡ ਕਰਕੇ ਦੱਸਦੇ ਨੇ। ਇੱਕ ਮਿੰਟ, ਬਲਕਿ ਮੈਂ ਤੁਹਾਨੂੰ ਦੱਸ ਹੀ ਦਿਆਂ ਉਸ ਪਿੰਡ ਦਾ ਨਾਮ ਵੀ। ਤੈਨੂੰ ਕੀ ਨਾਂ ਦੱਸਣ ਦੇ ਸਾਨੂੰ ਉਸ ਪਿੰਡ ਦਾ?
ਨੂਰਪੁਰ।
ਨੂਰਪੁਰ ਨਹੀਂ, ਅੱਗੇ ਕੁਝ ਹੋਰ ਉਹਦਾ ਜਿਹੜਾ ਨਾ ਅਹ, ਪੰਜਾਬੀ ਕਿਸੇ ਪੁਰਾਣੇ ਸਰਦਾਰ ਦੇ ਨਾਂ ਤੇ ਪਿੰਡ ਹੈ। ਉਹ ਤੁਹਾਨੂੰ ਦੱਸਣਾ ਜੀ। ਨਾਲ ਨਾਲ ਤੁਸੀਂ ਨਜ਼ਾਰੇ ਲਵੋ ਸਾਡੇ। ਪਿੰਡ ਦਾ ਨਾਂ ਸੀ, ਹੁਣ ਇਸ ਵਕਤ ਤੇ ਉਹਨੂੰ ਕਹਿੰਦੇ ਨੇ ਪਏ ਨਿਜ਼ਾਮਪੁਰ ਚੇਲੇ ਵਾਲਾ, ਚੱਕ ਇੱਕ ਸੌ ਅਠੱਤੀ। ਤੇ ਇਹਦਾ ਜਿਹੜਾ ਪੁਰਾਣਾ ਨਾਂ ਜੇ, ਉਹ ਜੇ ਨਿਜ਼ਾਮਪੁਰ ਦੇਵਾ ਸਿੰਘ। ਇਹ ਪਿੰਡ ਦਾ ਨਾਂ ਹੈ ਨਿਜ਼ਾਮਪੁਰ ਦੇਵਾ ਸਿੰਘ। ਤੇ ਜਿਹੜੇ ਜਿਹੜੇ ਹਾਂ, ਪੁਰਾਣਾ ਨਾਂ।
ਇਹ ਫਿਰ ਕਿਸੇ ਸਿੱਖ ਸਰਦਾਰ ਦੇ ਨਾਮ ਤੇ ਵੀ।
ਹਾਂਜੀ, ਯਕੀਨਨ ਜੀ, ਉਸੇ ਦੇਵਾ ਸਿੰਘ ਕੋਈ ਹੋਣਾ ਉਸ ਵਕਤ ਦਾ।
ਪੰਜਾਬੀ।
ਤੇ ਤੁਸੀਂ ਵੀ ਕਮੈਂਟਸ ਰਾਏ ਦੇ ਦੱਸਿਆ ਜੇ। ਹਾਂ, ਇਹ ਪੈਰਿਸ ਆ ਗਿਆ ਜੀ। ਇਹ ਸ਼ੇਖੂਪੁਰੇ ਦਾ ਪੈਰਿਸ ਵੀ ਵੇਖ ਲਓ।
ਬੜੇ ਪੰਜਾਬੀ ਜਿਹੜੇ ਨਾ ਇਧਰੋਂ ਉਧਰ ਉੱਠ ਕੇ ਗਏ ਨੇ, ਉਧਰੋਂ ਇੱਧਰ ਉੱਠ ਕੇ ਆਏ ਨੇ ਚੱਕਾਂ ਦੇ ਵਿੱਚ। ਆਹ ਜਿਹੜੇ ਇਲਾਕੇ 'ਚ ਅਸੀਂ ਜਾ ਰਹੇ, ਇੱਧਰ ਜ਼ਿਆਦਾਤਰ ਉਹ ਲੋਕ ਨੇ ਕਿ ਜਿਹੜੇ ਇੱਥੋਂ ਹਿਜਰਤ ਕਰਕੇ ਇੰਡੀਆ ਚੜ੍ਹਦੇ ਪੰਜਾਬ ਵੱਲ ਚਲੇ ਗਏ ਨੇ, ਉਧਰੋਂ ਹਿਜਰਤ ਕਰਕੇ ਪਾਕਿਸਤਾਨ ਦੇ ਵਿੱਚ ਆਏ ਨੇ।
ਹੂੰ।
ਫਿਰ ਉਹਨਾਂ ਨਾਵਾਂ ਦੇ ਚੱਕ ਇੱਥੇ ਵੀ ਨੇ, ਉਧਰ ਵੀ ਨੇ।
ਕਈਆਂ ਨੇ ਤੇ ਬਲਕਿ ਉਧਰੋਂ ਆ ਕੇ ਜਿਹੜਾ ਨਾਂ, ਜਿਵੇਂ ਹੁਣ ਸਾਡੇ ਭਾਈ ਨਾਸਰ ਢਿੱਲੋਂ ਨੇ, ਇਹਨਾਂ ਦਾ ਉਧਰ ਵੀ ਨਾਂ ਪੰਜ ਵਾਰਡ ਸੀ।
ਪੰਜ ਵਾਰਡ।
ਪਿੰਡ ਦਾ।
ਹਾਂ।
ਹੁਣ ਇਹਨਾਂ ਆ ਕੇ ਇੱਥੇ ਵੀ ਆਪਣਾ ਜਿਹੜਾ ਨਾ ਲਾਇਲਪੁਰ ਦੇ ਵਿੱਚ ਛੇ ਚੱਕ ਪੰਜ ਵਾਰਡ, ਇੱਥੇ ਵੀ ਪੰਜ ਵਾਰਡ ਨਾਂ ਰੱਖੇ ਆ। ਤੇ ਜਾਂ ਕਈ ਲੋਕ ਜਿਹੜੇ ਇੱਥੋਂ ਉੱਠ ਕੇ ਗਏ ਨੇ, ਜਿਹੜੇ ਉਹਨਾਂ ਦੇ ਨਾਂ ਸਨ ਪਿੰਡਾਂ ਦੇ, ਉਹਨਾਂ ਉਹੀ ਨਾਵਾਂ ਤੋਂ ਉੱਥੇ ਜਾ ਕੇ ਆਬਾਦ ਕੀਤੇ।
ਹਾਂਜੀ, ਇੱਥੇ ਵੀ ਸਾਡੇ ਡਸਕੇ ਦੇ ਨਾਲ ਵੀ ਕਾਫੀ ਪਿੰਡ ਨੇ ਜਿਨ੍ਹਾਂ ਦੇ ਨਾਮ ਉੱਥੇ ਦੇ ਨਾਵਾਂ ਦੇ ਨਾਲ ਉਹਨਾਂ ਰੱਖੇ ਨੇ। ਜਿਸ ਤਰ੍ਹਾਂ ਉਧਰ ਨਾਲ ਸਾਡੇ ਭੁੱਲਰ ਪਿੰਡ ਹੈ, ਉਧਰ ਵੀ ਭੁੱਲਰ ਆਖਦੇ ਨੇ।
ਹਾਂ।
ਤੇ ਇਸ ਤਰ੍ਹਾਂ ਹੀ ਫਿਰ ਜਿਵੇਂ ਜਿਵੇਂ ਬੜੇ ਵੱਡੇ ਕਬੀਲੇ ਉੱਠ ਕੇ ਆਏ ਨੇ, ਉਹਨਾਂ ਨੇ ਆਪਣੇ ਨਾਵਾਂ ਤੇ ਉਹ ਨਾਂ ਰੱਖ ਲਏ ਨੇ।
ਬਿਲਕੁਲ ਜੀ, ਇਸੇ ਤਰ੍ਹਾਂ ਹੀ ਹੈ। ਤੇ ਅੱਜ ਅਸੀਂ ਜਿਹੜੇ ਪਿੰਡ ਜਾਣ ਡਏ ਆ, ਜਿੱਥੇ ਇੱਕ ਆ ਗ੍ਰੈਂਡ meetup ਰੱਖਿਆ ਗਿਆ, ਉਹਦਾ ਨਾਂ ਹੈ ਦੇਵਾ ਸਿੰਘ ਤੇ ਹੁਣ ਮੌਜੂਦਾ ਨਾਂ ਉਹਦਾ ਨਿਜ਼ਾਮਪੁਰ, ਚੱਕ ਨੰਬਰ ਅਠੱਤੀ। ਤੇ ਬਾਕੀ ਤੁਹਾਨੂੰ ਉੱਥੇ ਚੱਲ ਕੇ ਵਿਖਾਉਂਦੇ ਆ ਕਿਹੜਾ ਕਿਹੜਾ ਸ਼ੁਗਲ ਮੇਲਾ ਤੇ ਕਿਹੜੇ ਕਿਹੜੇ ਟਿਕਟਾਕਰ ਨੇ। ਠੀਕ ਹੈ ਜੀ।
ਲੋ ਜੀ, ਇਹ ਆ ਗਿਆ ਜੇ ਨਨਕਾਣਾ ਮੋੜ ਮੇਰਾ ਖਿਆਲ ਹੈ, ਤੇ ਇਹ ਇੱਥੇ ਗੁਰਮੁਖੀ ਵੀ ਲਿਖੀ ਜੇ, ਸੱਚਾ ਸੌਦਾ ਨਨਕਾਣਾ ਸਾਹਿਬ ਤੇ ਫੈਸਲਾਬਾਦ। ਨਨਕਾਣਾ ਸਾਹਿਬ ਇੱਥੋਂ ਇਕਵੰਜਾ ਕਿਲੋਮੀਟਰ ਅੱਗੇ ਜਿਹੜੀ ਸੜਕ ਨਿਕਲਦੀ ਹੈ ਨਾ ਭਾਈ, ਉਹਦੇ ਤੇ ਇਕਵੰਜਾ ਕਿਲੋਮੀਟਰ ਹੈ ਨਨਕਾਣਾ। ਤੇ ਇਹ ਸਿਰਫ ਬਲਕਿ ਸਾਹਮਣੇ ਆ ਗਿਆ ਬਾਈਪਾਸ। ਇਹ ਸ਼ੇਖੂਪੁਰੇ ਅਸੀਂ ਨਿਕਲਣ ਡਏ ਹਾਂ ਫੈਸਲਾਬਾਦ ਰੋਡ ਦੇ ਉੱਤੇ। ਇਹ ਬੋਰਡ ਆ ਸਰਗੋਧਾ, ਇੱਧਰ ਫੈਸਲਾਬਾਦ ਤੇ ਇੱਧਰ ਸ਼ੇਖੂਪੁਰਾ ਰਹਿ ਜਾਂਦਾ।
ਸਿੱਧੇ ਚਲੇ ਜਾਓਗੇ ਸਰਗੋਧਾ।
ਲੋ ਜੀ ਸੱਜਣੋ, ਇਹ ਆ ਗਿਆ ਜੋ ਨਨਕਾਣਾ ਮੋੜ ਸਾਡਾ ਇੱਥੇ। ਤੇ
ਆਹ ਠੀਕ ਕੀਤਾ ਨਾ ਉੱਥੇ।
ਇਹ ਆ ਗਿਆ ਜੀ ਨਨਕਾਣਾ ਮੋੜ ਸਾਡਾ ਫੈਸਲਾਬਾਦ ਰੋਡ ਦੇ ਉੱਤੇ।
ਥੋੜੇ ਦੇਰ ਬਾਅਦ।
ਤੇ ਇਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਗੇਟ ਬਣਿਆ ਨਨਕਾਣਾ ਸਾਹਿਬ ਦਾ। ਤੁਹਾਨੂੰ ਬਾਹਰ ਨਿਕਲ ਕੇ ਵੀ ਵਿਖਾਉਂਦੇ ਆ ਥੋੜਾ ਜਿਹਾ ਵਿਊ। ਆਏ ਇੱਧਰ ਭਾਈਏ ਨੇ ਲਾਏ ਨੇ ਕਟੋਲੇ, ਪਹਿਲਾਂ ਤੁਹਾਨੂੰ ਵਿਊ ਵਿਖਾ ਦਿੰਦੇ ਆ। Welcome to Nankana Sahib. ਇੱਧਰ ਨਨਕਾਣਾ ਸਾਹਿਬ ਨੂੰ ਸਿੱਧੀ ਜਿਹੜੀ ਸੜਕ ਹੈ ਉਹ ਨਨਕਾਣਾ ਸਾਹਿਬ ਨੂੰ ਨਿਕਲਦੀ ਹੈ ਭਈ, ਤੇ ਸਾਡਾ ਕਿਉਂਕਿ ਟੂਰ ਹੈ ਦੂਸਰੇ ਪਾਸੇ ਦਾ। ਤੇ ਇੱਧਰ ਭਾਈ ਨੇ ਲਾਏ ਨੇ, ਇਹਨੂੰ ਹਰੇ ਕਹਿੰਦੇ ਨੇ ਗਡੇਰੀਆ ਜਾਂ ਕੀ, ਇਹ ਬੱਚਿਆਂ ਨੂੰ ਸਿਖਾਉਣ ਵਾਸਤੇ। ਇਹਨੂੰ ਕੀ ਆਂਦੇ ਨੇ ਭਾਈ ਭਾ, ਇਹਨੂੰ ਕੀ ਆਂਦੇ ਨੇ?
ਸਰ ਗੰਡੀਰਾ।
ਗੰਢੀਰਾ। ਇਹ ਬਾਲਾਂ ਨੂੰ ਚੱਲਣਾ ਸਿਖਾਉਣ ਵਾਸਤੇ ਜਿਹੜਾ ਨਾ ਇਹ ਬਣਾਇਆ ਜਾਂਦਾ। ਕਿਆ ਇਹ ਲੈ ਬਈ, ਬੜੀ ਜਦੀਦ ਟੈਕਨੋਲੋਜੀ ਦਾ ਇਸਤੇਮਾਲ ਕੀਤਾ ਹੀ ਵਿੱਚ। ਇਹ ਉਤਲੀਆਂ ਕਿਵੇਂ ਘੁੰਮਦੀਆਂ ਨੇ ਪਈਆਂ?
ਕਿਹੜੀ ਫਰਜੀ?
ਇਹ ਜਿਹੜੀ ਉਤਲੀ ਹੈ।
ਐ ਟਾਇਰਾਂ ਨਾਲ।
ਅੱਛਾ, ਉਹ ਟਾਇਰ ਦੇ ਨਾਲ ਘੁੰਮਦਾ ਪਿਆ। ਮੈਂ ਕਿਹਾ ਕੋਈ ਇਹਦੇ ਵਿੱਚ ਬੈਰਿੰਗ ਸ਼ੈਰਿੰਗ ਲਾਤਾ।
ਟਾਇਰ ਨਾਲ।
ਅੱਛਾ, ਸਾਰੀ ਲੱਕੜ ਹੀ ਹੈ ਜਾਂ ਕੁਝ ਹੋਰ ਵੀ ਚੀਜ਼, ਪਲਾਸਟਿਕ ਵੀ ਇਸਤੇਮਾਲ ਹੋਇਆ?
ਪਰ ਲੱਕੜ ਸਾਰੀ। ਲੱਕੜ।
ਇੱਧਰ ਨਾਲ ਟਰੈਕਟਰ ਟਰਾਲੀਆਂ ਵੀ ਬਣੀਆਂ ਨੇ ਤੇ ਉਹ ਉਹ ਟਰੱਕ,
ਜੀ ਉਹ ਛੋਟਾ ਟਰੱਕ ਜੀ, ਵੱਡਾ ਟਰੱਕ ਹੈ, ਟਰਾਲੀ ਟਰੱਕ ਦਾ।
ਅੱਛਾ ਉਧਰ ਵੱਡਾ ਟਰੱਕ ਵੀ ਹੈ। ਤੇ ਇਹਨਾਂ ਦੇ ਭਾਅ ਰੇਟ ਕੀ ਸੀ ਨੀ? ਇਹ ਗਡਰੀਆ ਕਿੰਨੇ ਦਾ ਜੀ?
ਸਾਰਾ ਬਾਈ ਸੌ ਰੁਪਏ ਦਾ।
ਤੇ ਇਹ ਟਰੈਕਟਰ, ਇਹ ਟਰੈਕਟਰ ਤਿੰਨ ਸੌ ਰੁਪਏ ਦਾ ਜੀ।
ਤਿੰਨ ਸੌ ਰੁਪਏ।
ਵੇਖੋ ਟਰੈਕਟਰ ਕਿੱਡਾ ਸੋਹਣਾ ਬਣਿਆ। ਤੇ ਇਹ ਵਾਲਾ ਛੋਟਾ ਟਰੱਕ
ਢਾਈ ਸੌ ਰੁਪਏ।
ਤੇ ਉਹ ਵੱਡਾ ਟਰੱਕ, ਅੱਛਾ ਵੱਡਾ ਟਰੱਕ ਹੈ ਜੀ।
ਤਿੰਨ ਸੌ ਰੁਪਏ।
ਅੱਛਾ, ਉੱਤੇ ਸ਼ੀਸ਼ਾ ਵੀ ਲੱਗਾ ਛੋਟਾ ਜਿਹਾ। ਲਓ ਜੀ, ਇਹ ਨਨਕਾਣੇ ਐਂਟਰੈਂਸ ਦੇ ਉੱਤੇ ਹੀ ਇਹ ਭਾਈ ਨਾਲ। ਭਾਈਆ ਕੀ ਨਾਂ ਹੀ ਆਪਣਾ?
ਉਸਮਾਨ।
ਉਸਮਾਨ। ਤੇ ਇੱਥੇ ਹੀ ਆ ਪੱਕਾ ਅੱਡਾ?
ਹਾਂਜੀ, ਇੱਥੇ ਹੀ ਹੈ।
ਲਓ ਜੀ, ਜਿਹੜਾ ਵੀ ਇੱਥੇ ਸਾਥੀ ਆਵੇ ਤੇ ਭਾਈ ਉਸਮਾਨ ਨੇ ਰੇਟ ਤੁਹਾਨੂੰ ਦੱਸ ਦਿੱਤੇ ਨੇ ਤੇ ਚੀਜ਼ਾਂ ਵੀ ਵਿਖਾਤੀਆਂ ਨੇ। ਤੇ ਅੱਡਾ ਹੀ ਆਪਣਾ ਕਿ ਫਿਰ ਟੁਰ ਕੇ ਕਿਧਰ ਅੱਗੇ ਇੱਥੇ ਹੀ ਹੁੰਦਾ?
ਨਹੀਂ, ਇਹੀ ਅੱਡਾ ਪੰਜ ਸਾਲ ਤੋਂ ਇਹੀ ਅੱਡਾ ਲੱਗਦਾ ਪਿਆ। ਹਾਂਜੀ।
ਠੀਕ ਹੋ ਗਿਆ, ਬੜੀ ਚੰਗੀ ਗੱਲ। ਇਹ ਚੀਜ਼ ਤੇ ਉਂਝ ਨਾ ਮੁੱਕ ਹੀ ਗਈ ਏ।
ਹਾਂਜੀ, ਵਾਕਰਾਂ ਤੇ ਹੁਣ ਚੱਲੀਆਂ ਨੇ।
ਹਾਂ, ਹੁਣ ਵਾਕ ਵਾਕਰਾਂ ਆ ਗਈਆਂ ਤੇ ਜਾਂ ਉਹ ਦੂਜੇ ਚਾਈਨਾ ਦੇ ਖਿਡੌਣੇ ਪਲਾਸਟਿਕ ਵਾਲੇ ਉਹ ਆ ਗਏ।
ਪਹਿਲੇ ਪਹਿਲੇ ਆਹੀ ਹੁੰਦੇ ਸੀ ਇਹ।
ਠੀਕ ਹੋ ਗਿਆ।
ਇਹ ਸ਼ੈ ਮਜ਼ਬੂਤ ਹੁੰਦੇ।
ਹਾਂ, ਨਹੀਂ, ਚੰਗੀ ਸ਼ੈ ਬਣੀ ਹੈ। ਬੜੀ ਮਿਹਰਬਾਨੀ ਭਾਈ ਉਸਮਾਨ, ਬਹੁਤ ਸ਼ੁਕਰੀਆ ਜਨਾਬ, ਰੱਬ ਰਾਖਾ। ਲੋ ਜੀ, ਹੁਣ ਫੇਰ ਅਗਾਂਹ ਪਾਨੇ ਆ ਚਾਲੇ ਤੇ ਨਿਕਲਨੇ ਆ ਅਗਲੇ ਪਾਸੇ। ਲੋ ਮਿੱਤਰੋ, ਹੁਣ ਅਸੀਂ ਲੰਘਨੇ ਆ ਪਏ ਮਾਨਾ ਵਾਲੇ ਚੋਂ। ਮਾਨਾ ਵਾਲੇ ਦੇ ਸਾਡੇ ਤੁਸੀਂ ਵੇਖਿਆ ਹੋਣਾ ਮੇਰੇ ਚੈਨਲ ਤੇ ਮੈਂ ਇੰਟਰਵਿਊ ਵੀ ਕੀਤਾ ਸੀ, ਜਿਨ੍ਹਾਂ ਦੇ ਨਾਂ ਤੋਂ ਜਿਹੜੇ ਮਾਨ ਸਨ ਇੱਥੇ ਸਰਦਾਰ ਜੱਟ, ਜਿਨ੍ਹਾਂ ਦੇ ਨਾਂ ਦੇ ਮਾਨਾਂ ਵਾਲਾ ਇਹ ਸ਼ਹਿਰ ਵਸਾਇਆ ਗਿਆ ਸੀ, ਮਾਨਾ ਵਾਲਾ ਸਰਦਾਰ ਫੈਮਿਲੀ। ਬ੍ਰਿਗੇਡੀਅਰ ਸਾਹਿਬ ਦਾ ਤੁਸੀਂ ਇੰਟਰਵਿਊ ਵੇਖਿਆ ਹੋਣਾ। ਤੇ ਅਸੀਂ ਹੁਣ ਇਸ ਵਕਤ ਗੁਜ਼ਰਨੇ ਆ ਪਏ ਮਾਨਾ ਵਾਲੇ ਦੇ ਵਿੱਚੋਂ। ਇਹ ਅਸੀਂ ਐਂਟਰ ਹੋ ਰਹੇ ਹਾਂ ਮਾਨਾ ਵਾਲੇ ਤੇ। ਇਹ ਆਬਾਦੀ ਰੋਡ ਤੋਂ ਸੱਜੇ ਖੱਬੇ ਹੀ ਹੈ ਇਹਦੀ, ਤੇ ਇਹਦੀਆਂ ਵੀ ਦੋ ਪੱਤੀਆਂ ਦੱਸਦੇ ਨੇ ਕਿ ਇੱਕ ਲਹਿੰਦੇ ਤੇ ਇੱਕ ਚੜ੍ਹਦੇ। ਤੇ ਪਿੱਛੇ ਕਰਕੇ ਉਹਨਾਂ ਦੇ ਇੱਕ ਰਿਲੇਟਿਵ ਸਨ ਬ੍ਰਿਗੇਡੀਅਰ ਸਾਹਿਬ ਦੇ, ਉਹ ਇੱਥੇ ਵਿਜ਼ਿਟ ਵੀ ਕਰ ਕੇ ਆਏ ਸਨ। ਸਾਹਮਣੇ ਮੇਨ ਬਾਜ਼ਾਰ ਮਾਨਾ ਵਾਲਾ, ਬੋਰਡ ਲੱਗਾ ਅੱਗੇ। ਇਹ ਜੀ ਮੇਨ ਬਾਜ਼ਾਰ ਮਾਨਾ ਵਾਲਾ ਆ ਗਿਆ। ਇੱਧਰ ਇੱਧਰ ਜਨਾਬ ਮਾਨਾ ਵਾਲਾ ਫੈਸਲ ਟਾਊਨ ਦੂਸਰਾ ਪਾਸਾ ਇੱਧਰ ਆ ਗਿਆ। ਠੀਕ ਹੈ ਜੀ, ਠੀਕ ਹੈ, ਚਲੋ ਲੰਘਦੇ ਲੰਘਦੇ ਵਿਖਾ ਲਈਏ ਤੁਹਾਨੂੰ। ਲੋ ਜੀ, ਅਸੀਂ ਹੁਣ ਮੇਨ ਰੋਡ ਛੱਡ ਕੇ ਤੇ ਇਹ ਜਿਹੜਾ ਸਫਦਰਾਬਾਦ ਰੋਡ ਹੈ, ਮੰਡੀ ਢਾਬਾ ਰੋਡ, ਇਸ ਰੋਡ ਤੇ ਪੈ ਗਏ ਆ। ਤੇ ਇੱਥੇ ਕੋ ਬਿਆਸੀ ਚੱਕ ਕੇ, ਬਿਆਸੀ ਚੱਕ ਲੰਘ ਕੇ ਤੇ ਫਿਰ ਅੱਗੋਂ ਅਸਾਂ ਉਹਨਾਂ ਦੇ ਕੋਲ ਅਠੱਤੀ ਚੱਕ ਦੇਵਾ ਸਿੰਘ ਵਾਲਾ, ਉੱਥੇ ਜਾਣਾ। ਤੇ ਸੱਜੇ ਖੱਬੇ ਲੱਗੇ ਨੇ ਅਮਰੂਦਾਂ ਦੇ ਬਾਗ, ਤੁਸੀਂ ਵੇਖ ਸਕਦੇ ਹੋ। ਤੇ ਕਮੈਂਟ ਰਾਹੀਂ ਜ਼ਰੂਰ ਦੱਸਿਆ ਜੇ ਜਿਹੜੇ ਜਿਹੜੇ ਲੋਕ ਇਹਨਾਂ ਪਿੰਡਾਂ ਤੋਂ ਉੱਠ ਕੇ ਚੜ੍ਹਦੇ ਗਏ ਨੇ ਜਾਂ ਇਹਨਾਂ ਪਿੰਡਾਂ 'ਚ ਜਿਹੜੇ ਆ ਕੇ ਬੈਠੇ ਨੇ, ਉਹ ਕਿੱਥੋਂ ਕਿੱਥੋਂ ਆਏ ਨੇ। ਇਹ ਇੱਕ ਸੌ ਬੱਤੀ ਹੈ, ਪਤਾ ਨਹੀਂ ਕਿਹੜਾ ਪਿੰਡ ਹੈ, ਗੌਰਮੈਂਟ ਕਿਹੜਾ ਲਿਖਿਆ ਸੀ, ਪ੍ਰਾਇਮਰੀ ਸਕੂਲ।
ਆ ਗਿਆ ਬੋਰਡ ਤੇ ਪੜ੍ਹ ਲੈਣਾ।
ਲੋ ਜੀ, ਇਸ ਪਿੰਡ ਦਾ ਤੁਹਾਨੂੰ ਨਾਂ ਦੱਸਨੇ ਆ, ਇੱਥੇ ਛੋਟਾ ਜਿਹਾ ਲਿਖਿਆ ਆ, ਚੱਕ ਨੰਬਰ ਬਿਆਸੀ ਰਸੂਲਪੁਰ ਅਰਾਈਆਂ। ਠੀਕ ਹੋ ਗਿਆ ਜੀ। ਲੋ ਜੀ, ਇਹ ਪਿੰਡ ਲੰਘ ਕੇ ਤੇ ਅੱਗੋਂ ਖੱਬੇ ਹੱਥ ਹੋਣਾ ਅਸਾਂ।
ਠੀਕ ਹੋ ਗਿਆ।
ਲੋ ਜੀ, ਯੂਨੀਅਨ ਕੌਂਸਲ ਇਹ ਤੁਹਾਨੂੰ ਦੱਸਨੇ ਆ ਪੂਰੀ ਪੜ੍ਹ ਕੇ। ਤੇ ਲਿਖਿਆ ਦਫ਼ਤਰ ਯੂਨੀਅਨ ਕੌਂਸਲ ਨਿਜ਼ਾਮਪੁਰਾ ਦੇਵਾ ਸਿੰਘ, ਚੱਕ ਨੰਬਰ ਅਠੱਤੀ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਨਨਕਾਣਾ। ਨਿਜ਼ਾਮਪੁਰਾ ਮੋਲਾ ਸਿੰਘ, ਚੱਕ ਨੰਬਰ ਅੱਸੀ, ਧਾਰੋਵਾਲੀ, ਚੱਕ ਨੰਬਰ ਤੇਤੀ। ਲੋ ਜੀ, ਨਾ ਪੂਰੀ ਦਿੱਤੀ ਏ। ਇਹ ਜਿਹੜੇ ਦੇਵਾ ਸਿੰਘ ਏ, ਇਹਦੀ ਅੱਠ ਹਜ਼ਾਰ ਪੈਂਹਠ ਏ ਆਬਾਦੀ, ਠੀਕ ਏ। ਤੇ ਥੱਲੇ ਜਿਹੜੀ ਏ ਨਿਜ਼ਾਮਪੁਰ ਮੌਲਾ ਸਿੰਘ, ਇਹਦੀ ਪੰਜ ਹਜ਼ਾਰ ਸੱਤ ਸੌ ਸਤਾਸੀ ਆਬਾਦੀ ਤੇ ਧਾਰੋਵਾਲੀ ਦੀ ਆਂਦਾ ਪਿਆ ਚਾਰ ਹਜ਼ਾਰ ਸੱਤ ਸੌ ਉਨੱਤੀ ਆਬਾਦੀ। ਇਹ ਸਾਰਿਆਂ ਦੀ ਯੂਨੀਅਨ ਕੌਂਸਲ ਨੰਬਰ ਬਾਰਾਂ ਤੇ ਇਹਦੀ ਟੋਟਲ ਆਬਾਦੀ ਅਠਾਰਾਂ ਹਜ਼ਾਰ ਪੰਜ ਸੌ ਤੇ ਇਕਿਆਸੀ। ਕਿਆ ਬਾਤ ਹੈ ਜੀ! ਸੁਥਰਾ ਪੰਜਾਬ ਪ੍ਰੋਗਰਾਮ ਦੇ ਤਹਿਤ ਇਹਨਾਂ ਬੜਾ ਤਫਸੀਲੀ ਬੋਰਡ ਲਾਇਆ ਕਿ ਜਿਹੜਾ ਬੰਦਾ ਇੱਥੇ ਐਂਟਰ ਹੋਵੇ ਤੇ ਉਹ ਸਾਰੀ ਚੀਜ਼ਾਂ ਇੱਥੇ ਹੀ ਉਹਨੂੰ ਪਤਾ ਲੱਗ ਜਾਣਗੇ ਕਿੰਨੇ ਕਿੰਨੇ ਬੰਦੇ ਨੇ। ਰੋਡ ਦੇ ਉੱਤੇ ਇੱਕ ਮਸਜਿਦ ਆ ਗਈ ਹੈ ਬੜੀ ਸੋਹਣੀ।
ਠੀਕ ਹੈ। ਇੱਥੇ ਆਂਦੇ ਸੀ ਪਿੰਡ ਲੰਘ ਕੇ ਤੇ ਕੋਈ ਕਾਰਪੇਟ ਰੋਡ ਪਿੰਡ ਅਜੇ ਅਸੀਂ ਲੰਘੇ ਨਹੀਂ ਨਾ। ਇਹ ਬਿਆਸੀ ਵਾਲਾ ਪਿੰਡ ਅਸੀਂ ਲੰਘਾਂਗੇ ਤੇ ਖੱਬੇ ਹੱਥ ਕੋਈ ਸੜਕ ਲੱਥੇਗੀ ਥੱਲੇ। ਲੋ ਜੀ, ਚੱਲਦੇ ਹਾਂ ਹੁਣ ਉੱਥੇ ਜਾ ਕੇ ਤੁਹਾਨੂੰ ਵਿਖਾਉਂਦੇ ਹਾਂ ਕੀ ਪ੍ਰੋਗਰਾਮ ਹੈ। ਲੋ ਜੀ, ਇੱਥੋਂ ਭਾਈ ਨੂੰ ਪੁੱਛਣੇ ਆ। ਅਸਲਾਮ ਅਲੈਕੁਮ ਲਾਲਾ, ਦੇਵਾ ਸਿੰਘ ਵਾਲਾ ਰੋਡ ਹੈ ਇਹ ਇਹ ਜਿਹੜੀ ਥੱਲੇ ਲੱਗਦੀ ਹੈ ਬਸ। ਲੋ ਜੀ, ਭਾਈ ਅਮਰੂਦ ਲਾਏ ਨੇ ਤੇ ਉਹਨਾਂ ਕਿਹਾ ਦੇਵਾ ਸਿੰਘ ਵਾਲਾ ਰੋਡ ਹੈ ਇਹ।
ਦੁਬਾਰਾ ਤੋਂ ਪੁੱਛੋ, ਦੁਬਾਰਾ।
ਇਹ ਸਿੱਧਾ ਦੇਵਾ ਸਿੰਘ ਨੂੰ ਜਾਂਦਾ ਪਿਆ।
ਹਾਂ ਲਾਲਾ, ਇਹ ਦੇਵਾ ਸਿੰਘ ਹੀ ਜਾਂਦਾ ਸਿੱਧਾ।
ਠੀਕ ਠੀਕ ਹੋ ਗਿਆ, ਚਲੋ ਮਿਹਰਬਾਨੀ ਜਨਾਬ, ਸ਼ੁਕਰੀਆ।
ਮਿਹਰਬਾਨੀ।
ਲੋ ਜੀ, ਅਸੀਂ ਹੁਣ ਪੈ ਗਏ ਆ ਦੇਵਾ ਸਿੰਘ ਵਾਲੇ ਰੋਡ ਦੇ ਉੱਤੇ। ਪੁੱਛੋ ਜੀ, ਦੇਵਾ ਸਿੰਘ ਤੋਂ ਅੱਗੇ ਕਿਹੜੇ ਪਾਸੇ ਨੂੰ? ਅਸੀਂ ਹੁਣ ਦੇਵਾ ਸਿੰਘ ਤੇ ਐਂਟਰ ਹੋ ਗਏ ਹਾਂ। ਸਜਾਦ ਭਾਈ, ਸ਼ੀਸ਼ਾ ਚੁੱਕਦੇ ਹੋ, ਮੈਨੂੰ ਹੁਣ ਗਰਮ ਇੱਥੋਂ ਤੱਤੀ ਹਵਾ ਇੰਜ ਪੈਂਦੀ ਹੈ ਵੀ ਜਿਵੇਂ ਛੱਡ ਗੱਲਾਂ ਦੇ।
ਜਿਵੇਂ ਜਿਵੇਂ ਦੋਜ਼ਖ ਦੇ ਕੰਢੇ ਬੈਠੇ।
ਅੱਲਾ ਮਾਫ ਕਰੇ, ਅੱਲਾ ਮਾਫ ਕਰੇ। ਭਾਈ, ਅਮਰੂਦਾਂ ਦੇ ਬਾਗ ਨੂੰ ਵੀ ਇੱਧਰ ਪਾਣੀ ਲੱਗਾ, ਇੱਧਰ ਲੱਗਦਾ ਇੰਨੀਆਂ ਬਾਰਿਸ਼ਾਂ ਬੁਰਸ਼ਾਂ ਨਹੀਂ ਹੋਈਆਂ।
ਨਹੀਂ।
ਹਾਂ, ਇਹ ਸਾਹਮਣੇ ਜਨਾਬ ਪਿੰਡ ਨਜ਼ਰ ਆ ਰਿਹਾ ਦੇਵਾ ਸਿੰਘ। ਇੱਥੇ ਕੋਈ ਫਾਰਮ ਹਾਊਸ ਹੈ ਮੇਸ ਫੈਮਿਲੀ ਦਾ, ਉਹਦਾ ਦੱਸ ਦੇਣ ਅੱਗੇ ਬੜਾ ਬਈ ਕੀ ਕਰੋ। ਇਹ ਇਹ ਕਿਸੇ ਨੇ ਪੀਟਰ ਲਾਏ ਆ ਬਾਹਰੋਂ ਬਾਹਰ। ਚਲੋ ਜੀ, ਇੱਥੇ ਜਾਣ ਦਿਓ, ਜਾਣ ਦਿਓ। ਹਾਂ।
ਜੁੱਤੀਆਂ ਬਦਲ ਲਈ।
ਹਾਂਜੀ, ਸਾਰਾ ਹੀ ਪੜਤਾ ਹੈ ਇੱਧਰ।
ਇਹ ਸਾਹਮਣੇ ਕਿੱਕਰਾਂ ਦਾ ਝੁੰਡ ਆ ਗਿਆ ਜੀ ਤੇ ਨਾਲ ਇਹ ਦਰਬਾਰ ਇੱਕ ਦਿਸਣ ਡਿਆ।
ਪੱਕੀ ਪੱਕੀ। ਨਹੀਂ ਨਹੀਂ।
ਲੋ ਜੀ, ਅਸੀਂ ਅਪੜ ਗਏ ਆ ਤੇ ਇੱਥੇ ਤੇ ਫੁੱਲ ਧਮਾਲਾਂ ਪਈਆਂ ਨੇ ਜਨਾਬ। ਲਲਾ ਲਲਾ ਪਈ ਹੈ, ਰਸ਼ ਪਈ ਹੈ ਫੁੱਲ।
ਸਾਈਡ ਤੇ ਲਾ ਲਈਏ ਗੱਡੀ?
ਨਹੀਂ, ਗੱਡੀ ਅਸੀਂ ਧੂੜ 'ਚ ਕਿਉਂ ਜਾਣਾ?
ਨਹੀਂ ਨਹੀਂ, ਸਾਈਡ ਤੇ ਲਾ ਲਈ ਨਾ ਇੱਥੇ।
ਓ ਬਾਲਾਂ ਦਾ ਰਸ਼ ਸੱਜੇ ਖੱਬੇ ਅੱਗੇ ਪਿੱਛੇ, ਉਹ ਵੇਖਣ ਆਣ ਡੇ ਨੇ ਬਈ ਕਿਹੜੇ ਕਿਹੜੇ ਆਏ ਨੇ ਜਵਾਨ। ਤੇ ਇਹਨੂੰ ਦਿਓ ਹਾਰਨ ਜੀ, ਇਹਨੂੰ ਕਹੋ ਅਗਾਂਹ ਹੋਵੇ ਥੋੜਾ ਜਿਹਾ। ਉਹ ਭਰਾਵਾ, ਅੱਗੇ ਟੋਰ ਲੈ।
ਅੱਗੇ ਵੀ ਗੱਡੀ ਖਲੋਤੀ ਨਾ।
ਆ ਵੇਖੋ ਬਾਲਾਂ ਦੇ ਰਸ਼ ਤੁਸੀਂ,
ਹਾਂ ਵੀ ਬਾਲ ਫਸ ਫੈਸਲ ਨੇ ਪੁੱਛ
ਕਿੰਨਾ ਰਸ਼ ਪਿਆ ਇੱਥੇ ਤੇ ਹਰ ਬੰਦਾ ਮੋਬਾਈਲ ਚੁੱਕੀ ਫਿਰਦਾ ਪਿਆ ਕਿ ਕਿਹੜਾ ਕਿਹੜਾ ਟਿਕਟਾਕਰ ਮਿਲ ਜਾਵੇ। ਜੀ ਜੀ, ਕੀ ਕਰ ਰਹੇ ਹੋ?
ਤੇ ਜਿੱਧਰੋਂ ਅਸੀਂ ਲੰਘ ਕੇ ਆਏ ਆ, ਰਾਹ ਤੇ ਇੰਨਾ ਬੰਦਾ ਨਾ ਬੰਦੇ ਦੀ ਜ਼ਾਤ, ਸੱਜੇ ਖੱਬੇ ਪੈਲੀਆਂ ਪੈਲੀਆਂ।
ਹਾਂ,
ਇੱਥੇ ਆਏ ਤੇ ਅਵਾਮ ਹੀ ਅਵਾਮ ਹੈ, ਖਲਕਤ ਹੀ ਖਲਕਤ,
ਮੈਂ ਨਾ ਛੱਡ ਗੱਲਾਂ ਤੇ ਇੱਥੇ ਵੇਖ ਕੇ ਅਸੀਂ ਹੈਰਾਨ ਹੁੰਦੇ ਆ ਪਏ। ਅਜੇ ਅੰਦਰ ਪਤਾ ਨਹੀਂ ਕੀ ਹੋਣਾ ਸਾਨੂੰ। ਇੱਥੇ ਕੋਈ ਦਸ ਪੰਦਰਾਂ ਮਿੰਟ ਹੋ ਗਏ ਨੇ ਸਾਡੀ।
ਤੇ ਗਰਮੀ ਦੀ ਇੰਤਹਾ ਹੈ।
ਸਾਰੇ ਪਿੰਡ ਦੇ ਨਾ, ਪਿੰਡ ਦੇ ਸਾਰਾ ਕੁਝ ਨਿਚੋੜ ਕੇ ਨਾ ਇੱਥੇ ਸੁੱਟ ਛੱਡੇ ਜਾਂਦਾ।
ਹਾਂ,
ਪਨੀਰੀ ਪਨੂਰੀ ਜਿੰਨੀ ਹੈ ਨਾ।
ਪਨੀਰ ਪਨੂਰ।
ਇਹ ਸਾਰੀ ਪਨੀਰੀ ਲੱਗੀ ਫਿਰਦੀ ਹੈ।
ਅੱਛਾ, ਆਹ ਵੇਖੋ ਭਾਜੀ, ਕੁਦਰਤ ਖੁਦਾ ਦੀ, ਜਿਹੜੀ ਅੱਗੇ ਅਸੀਂ ਉੱਥੇ ਵੇਖ ਕੇ ਆਏ ਮੁੰਜੀ ਦੀ ਕਟਾਈ,
ਹਾਂਜੀ।
ਹਾਂ
ਉਹ ਵੇਖ ਲਓ ਕਰ ਦਿੱਤੇ। ਇਹ ਹਲੇ ਹੁਣ ਇਹ ਲਾਬਾਂ ਲੱਗੀਆਂ ਜੀ, ਇਹ ਵੇਖੋ
ਹਾਂ, ਇੱਧਰ ਜਲਾਬ ਲੱਗੀ ਏ ਤੇ ਉਧਰ ਕਟਾਈ ਹੋਣ ਡਈ।
ਕੈਸੀ ਹਾਲਤ। ਵੇਖ ਲਓ, ਇਲਾਕਾ ਹੀ ਚੇਂਜ ਹੋਇਆ ਥੋੜਾ ਜਿਹਾ ਸਿਰਫ।
ਹਾਂ,
ਇਹ ਰੱਬ ਤਾਲੇ ਦੀ ਕੁਦਰਤ ਹੈ, ਇਹ ਪਾਕਿਸਤਾਨ ਤੇ ਅੱਲਾਹ ਤਾਲਾ ਦੀ ਖਾਸ ਕਰਮ ਨਵਾਜ਼ੀ ਹੈ। ਉਹਨੇ ਮ- ਮੁਲਕ ਨੂੰ ਐਸੇ ਮੌਸਮ ਦਿੱਤੇ ਨੇ, ਐਸੀਆਂ ਜ਼ਮੀਨਾਂ ਦਿੱਤੀਆਂ ਨੇ ਤੇ ਬਾਕੀ ਇੰਜ ਦੇ ਬਾਲ ਦਿੱਤੇ ਨੇ।
ਹੁਣ ਤਾਂ
ਇਹਨਾਂ।
ਇਹ ਆ ਗਏ ਨੇ ਹੁਣ ਸਾਡੇ ਨਜ਼ਰ ਜੱਟ ਸਾਹਿਬ, ਜਿਨ੍ਹਾਂ ਦੀ ਇਨਵੀਟੇਸ਼ਨ ਤੇ ਅਸੀਂ ਇੱਥੇ ਪਹੁੰਚੇ।
ਇਹ ਚੌਧਰੀ ਸਾਹਿਬ, ਜਿੰਨੇ ਇੱਥੇ ਸੱਦੇ ਨੇ, ਤੁਹਾਡੇ ਵੀਰ ਨੇ ਸੱਦੇ ਨੇ।
ਕੀ ਬਾਤ ਹੈ ਜੀ, ਕੀ ਬਾਤ, ਕੀ ਬਾਤ ਹੈ, ਮਿਹਰਬਾਨੀ।
ਹਾਂਜੀ, ਜਿੰਨੇ ਵੀ ਨੇ ਬੰਦੇ।
ਛਾਨਣਾ ਰੱਖਿਆ ਨਾ ਛਾਨਣਾ।
ਤੇ ਹੁਣ ਅੱਗੇ ਕੀ ਮਸਲਾ ਕੀ ਹੈ ਕਿ
ਯਾਰ, ਸਿਰਫ ਨਾ ਦੋ ਤਿੰਨ ਬੰਦੇ ਹੋਰ ਆ ਰਹੇ ਨੇ ਮਹਿਮਾਨ ਆਪਣੇ, ਤੇ ਫਿਰ ਉਹਨਾਂ ਨੂੰ।
ਅੱਛਾ, ਲੋ ਜੀ, ਇਹ ਨੇ ਨਦੀਮ ਭੱਟੀ ਸਾਹਿਬ ਜਿਹੜੇ ਆਰਗੇਨਾਈਜ਼ਰ ਨੇ ਇੱਥੋਂ ਦੇ ਸਾਰੇ ਪ੍ਰੋਗਰਾਮ ਦੇ। ਤੇ ਹੁਣ ਸਾਨੂੰ ਬਿਲਆਖਰ ਐਕਸੈਸ ਹੁਣ ਮਿਲ ਹੀ ਚੱਲੀ ਹੈ, ਗੱਡੀ ਅੰਦਰ ਚੱਲੀ ਹੈ ਹੁਣ। ਭੱਟੀ ਸਾਹਿਬ ਫੁੱਲ ਟਾਈਮ ਮਸਰੂਫ ਚੱਲਦੇ ਨੇ ਪਏ। ਢੋਲ ਵਾਲਾ ਆਪਣੇ ਜਨਾਬ ਇੱਥੇ ਧਮਾਲਾਂ ਪਾਈ ਜਾਂਦਾ ਪਿਆ।
ਬਈ ਹੁਣ ਘੱਲੀਏ ਅੱਗੇ।
ਲੋ ਜੀ, ਇਹ ਮੰਜ਼ਰ ਤੁਹਾਡੇ ਸਾਹਮਣੇ ਨੇ ਇੱਥੇ ਤੇ ਸੂਰਤ ਹਾਲ ਵੇਖੋ, ਲਾਲਾ ਲਾਲਾ ਪਈ ਹੈ। ਤੇ ਇੱਧਰ ਹੁਣ ਮੇਨ ਇਸਤਕਬਾਲ ਹੋਣਾ ਸਾਰਿਆਂ ਦਾ ਇਕੱਠੇ ਹੀ, ਤੇ ਉਹ ਵੀ ਤੁਹਾਨੂੰ ਵਿਖਾਣਾ ਹੈ। ਲੋ ਜੀ, ਪ੍ਰੋਗਰਾਮ ਇੱਥੇ ਜਿਹੜਾ ਨਾ ਮੇਰੇ ਹਿਸਾਬ ਨਾਲ ਉਹ ਪੂਰਾ ਬਦਨਜ਼ਮੀ ਦਾ ਸ਼ਿਕਾਰ ਹੋਇਆ, ਜਿਹਦੀ ਵਜ੍ਹਾ ਤੋਂ ਇੱਥੋਂ ਉਹਨਾਂ ਨੂੰ ਕਲੋਜ਼ ਕਰਨਾ ਪਿਆ। ਤੇ ਕੁਛ ਇਸ ਤੋਂ ਪਹਿਲਾਂ ਦੇ ਮਨਾਜ਼ਰ ਮੈਂ ਤੁਹਾਨੂੰ ਵਿਖਾ ਨਹੀਂ ਸਕਿਆ। ਤੇ ਹੁਣ ਹੰਗਾਮੀ ਹਾਲਾਤ ਦੇ ਵਿੱਚ ਇੱਥੋਂ ਮੂਵ ਕਰਨ ਲੱਗੇ ਆ ਸਾਰੇ ਸਾਥੀ। ਠੀਕ ਹੈ ਜੀ, ਹੁਣ ਫਰਦਰ ਕਿਹੜੀ ਜਗ੍ਹਾ ਤੇ ਸਿਟਿੰਗ ਹੁੰਦੀ ਹੈ ਤੇ ਉਹ ਚੱਲ ਕੇ ਤੁਹਾਨੂੰ ਵਿਖਾਉਂਦੇ ਆ। ਤੇ ਇਹ ਭਾਈ ਸਾਹਿਬ ਵੀ ਇੱਕ ਬੜੇ ਆਪਣੇ ਕਲਚਰਲ ਲਿਬਾਸ ਦੇ ਵਿੱਚ ਇੱਥੇ ਸ਼ਿਰਕਤ ਕਰਦੇ ਨੇ ਪਏ। ਤੇ ਬਾਕੀ ਸਾਨੂੰ ਆਰਡਰ ਇਹੀ ਹੋਇਆ ਕਿ ਜੀ ਤੁਸੀਂ ਗੱਡੀਆਂ 'ਚ ਬਹੋ ਤੇ ਤੁਹਾਨੂੰ ਦੱਸਦੇ ਹਾਂ, ਕਿਸੇ ਹੋਰ ਜਗ੍ਹਾ ਅਸੀਂ ਇਨਸ਼ਾਅੱਲਾ ਜਾਂਦੇ ਹਾਂ ਤੇ ਫਿਰ ਉੱਥੋਂ ਤੁਹਾਨੂੰ ਬਰਾਏ ਰਾਸਤ ਵਿਖਾਵਾਂਗੇ। ਜੀ ਭੱਟੀ ਸਾਹਿਬ ਵੀ ਨਿਕਲ ਆਏ ਨੇ ਤੇ ਬਾਕੀ ਗੱਡੀਆਂ ਵੀ ਇਹ ਤੁਹਾਡੇ ਸਾਹਮਣੇ ਇੱਥੋਂ ਹੁਣ ਮੂਵ ਹੋ ਗਈਆਂ ਨੇ।
ਹਾਂ, ਭੱਟੀ ਸਾਹਿਬ ਨੂੰ ਅੱਗੇ ਲਵਾਉਂਦੇ ਆ ਨਾ।
ਤੇ ਪ੍ਰੋਗਰਾਮ ਜਿਵੇਂ ਮੈਂ ਅੱਗੇ ਦੱਸਣ ਡਿਆ ਹਾਂ, ਉਹ ਬਦਨਜ਼ਮੀ ਦਾ ਸ਼ਿਕਾਰ ਹੋਇਆ ਇੱਥੇ। ਮੈਨੇਜਮੈਂਟ ਨੂੰ ਤਵੱਕੋ ਨਹੀਂ ਸੀ ਹੈ ਕਿ ਇੰਨੀ ਆਵਾਮ ਆਏਗੀ ਇੱਥੇ, ਤੇ ਆਵਾਮ ਬਹੁਤ ਜ਼ਿਆਦਾ ਹੋ ਗਈ ਕਿਉਂਕਿ ਫੈਸਲ ਇਸ ਟਾਈਮ ਪੂਰਾ ਟ੍ਰੈਂਡਿੰਗ ਤੇ ਵੇ ਤੇ ਬੱਚੇ ਤੇ ਰਸ਼ ਜਨਾਬ ਨਾਲ ਉਹ ਜਿੰਨੇ ਵੀ ਹਲੇ ਬੰਦੇ ਕੰਮ ਤੋਂ ਵੀ ਅੱਜ ਛੁੱਟੀ ਕੀਤੀ ਸੀ ਸਿਰਫ ਇਸੇ ਚੱਕਰ ਦੇ ਵਿੱਚ। ਕਿਉਂ ਜੀ, ਇੰਝ ਹੀ ਲੱਗਦਾ ਸੀ ਪਿਆ ਉੱਥੇ ਸਾਡਾ ਤੇ ਭੈੜਾ ਹਾਲ ਹੋ ਗਿਆ ਸੀ। ਤੇ ਅਹ, ਜਿਹੜੇ ਬਾਕੀ ਦੇ ਮਨਾਜ਼ਰ ਸਨ, ਮੇਰਾ ਹਾਲ ਆਖਰੀ ਇੱਧਰ ਹੀ ਜਾਣਾ।
ਨਹੀਂ ਨਹੀਂ, ਉਹ ਗੱਡੀ ਮੈਂ ਕੱਢ ਲਈ ਨਾ ਭੱਟੀ ਸਾਹਿਬ।
ਅੱਛਾ ਚਲੋ,
ਉਹਨਾਂ ਨੂੰ ਇਸ਼ਾਰਾ ਤੋਂ ਨਾ ਗੱਡੀ ਕੱਢ ਲੈਣਾ ਆਪਣੀ, ਫਿਰ ਅਸੀਂ ਨਿਕਲਣਾ ਉਹਨਾਂ ਦੇ ਪਿੱਛੇ। ਬਸ ਠੀਕ।
ਆ ਚਲੋ ਹੁਣ ਪਿੱਛੇ ਕਰਕੇ ਤੁਸੀਂ ਜਨਾਬ ਉਹਨਾਂ ਦੇ ਪਿੱਛੇ ਹੋਈਏ।
ਆਹੋ, ਅਸੀਂ ਅੱਗੇ ਟੁਰ ਜਾਈਏ, ਬਾਅਦ 'ਚ ਸਾਨੂੰ ਕੋਈ ਨਾ ਲੱਭੇ ਕਹਿਣ ਨੂੰ ਕਹਿਣਾ ਪਿੱਛੋਂ ਗਾਇਬ ਹੋ ਜਾਣ।
ਹਾਂ, ਇਹ ਵੀ ਗੱਲ ਹੈ ਕਿਉਂਕਿ ਹੁਣ ਲੋ ਜੀ, ਹੁਣ ਅਗਲੀ ਜਗ੍ਹਾ ਤੇ ਚੱਲਦੇ ਹਾਂ ਤੇ ਅਗਲੀ ਜਗ੍ਹਾ ਤੇ ਵੇਖਦੇ ਹਾਂ ਤੁਹਾਨੂੰ ਕਿ ਕੀ ਪ੍ਰੋਗਰਾਮ ਹੈ, ਉੱਥੇ ਵੀ ਕੋਈ ਬਚਤ ਹੁੰਦੀ ਹੈ ਜਾਂ ਇਹ ਸੂਰਤ ਹੈ। ਅਸਲ 'ਚ ਪਿੰਡਾਂ ਦੇ ਵਿੱਚ ਬੜਾ ਕਰੇਜ਼ ਹੈ ਟਿਕਟਾਕ ਦਾ, ਤੋਬਾ ਤੋਬਾ ਤੋਬਾ, ਕੋਈ ਪਤਾ ਨਹੀਂ ਲੱਗਦਾ ਕਿ।
ਕਿਹੜਾ ਬਾਲ ਕਿਹਦੇ ਨਾਲ ਲੱਗਾ ਹੀ ਹੈ। ਉਹ ਬੀਬੀਆਂ ਵੀ ਆਈਆਂ ਹਨ ਤੇ ਉਹ ਵੀ ਵਿਚਾਰੀਆਂ ਟਿਕਟਾਕਰ ਜਿਹੜੀਆਂ ਨੇ, ਉਹਨਾਂ ਦੀ ਹਿੰਮਤ ਨਹੀਂ ਹੋਈ ਬਾਹਰ ਨਿਕਲਣ ਦੀ ਵਿਚਾਰੀਆਂ ਦੀ, ਜੋ ਇੱਥੇ ਹਾਲਾਤ ਬਣ ਗਏ ਸਨ। ਚਲੋ ਬਹਰਹਾਲ ਜੀ, ਫੈਨ ਨੇ, ਇਹਨਾਂ ਦੇ ਸਿਰ ਤੇ ਹੀ ਟਿਕਟਾਕਰ ਵੀ ਚੱਲਣ ਡੇ ਹੁੰਦੇ ਨੇ ਤੇ ਫਿਰ ਹਰ ਇੱਕ ਦਾ ਸ਼ੌਕ ਹੁੰਦਾ ਮਿਲਣਾ ਮਿਲਾਣਾ। ਤੇ ਬਾਕੀ ਇਹ ਪਿੰਡ ਦਾ ਨਾਂ ਅੱਗੇ ਮੈਂ ਤੁਹਾਨੂੰ ਦੱਸਿਆ ਸੀ, ਕੀ ਸੀ ਜੀ ਇਸ ਪਿੰਡ ਦਾ ਨਾਂ?
ਹਾਂ, ਉਹ ਹੋਇਆ ਸੀ।
ਹਾਂ, ਅੱਛਾ, ਇੱਥੇ ਪਾਕਿਸਤਾਨ ਰੇਲਵੇ ਦਾ ਵੀ ਕੋਈ ਅਮਲ ਦਖਲ ਹੈ, ਕੋਈ ਲਿਖਿਆ ਨੇ ਨਾ ਪਾਕਿਸਤਾਨ ਰੇਲਵੇ, ਉਹ ਪਤਾ ਨਹੀਂ ਕੀ ਹੈ।
ਲਿਖਿਆ ਪਾਕਿਸਤਾਨ ਰੇਲਵੇ ਤੋਂ ਸਫ਼ਰ ਕਰਿਆ ਕਰੋ।
ਹਾਂ।
ਨਿਜ਼ਾਮਪੁਰ ਦੇਵਾ ਸਿੰਘ, ਨਾਮ ਜ਼ਿਹਨ ਚੋਂ ਨਿਕਲ ਗਿਆ ਸੀ ਜੀ, ਉਹਦੀ ਮਾਜ਼ਰਤ ਫਿਰ। ਤੇ ਅਸੀਂ ਹੁਣ ਦੇਵਾ ਸਿੰਘ ਤੋਂ ਦੁਬਾਰਾ ਨਿਕਲ ਰਹੇ ਹਾਂ। ਦੇਵਾ ਸਿੰਘ ਇਹਨੂੰ ਕਿਉਂ ਆਖਿਆ ਜਾਂਦਾ ਹੈ, ਕੀ ਵਜ੍ਹਾ ਹੈ, ਕੌਣ ਸੀ ਦੇਵਾ ਸਿੰਘ, ਇੰਨਾ ਸਾਨੂੰ ਟਾਈਮ ਕੋਈ ਨਹੀਂ ਮਿਲਿਆ ਕਿ ਅਸੀਂ ਇੱਥੇ ਕਿਸੇ ਨਾਲ ਕੋਈ ਗੁਫ਼ਤੋ ਸ਼ਨੀਦ ਕਰ ਸਕੀਏ, ਪੁੱਛ ਕੇ ਸਕੀਏ ਜੋ ਹਾਲਾਤ ਬਣ ਗਏ ਸਨ ਇੱਥੇ। ਚਲੋ ਬਹਰਹਾਲ ਅਗਲੀ ਜਗ੍ਹਾ ਤੇ ਪਹੁੰਚਦੇ ਹਾਂ ਤੇ ਫਿਰ ਇੱਕ ਦਫਾ ਫਿਰ ਤੁਹਾਨੂੰ ਸੁਣਾਵਾਂਗੇ ਸਾਰੀਆਂ ਗੱਲਾਂ, ਉੱਥੇ ਕੀ ਹੋ ਰਿਹਾ ਤੇ ਕੀ ਨਹੀਂ। ਲੋ ਜੀ, ਗੱਡੀਆਂ ਸਾਰੀਆਂ ਹੁਣ ਇਕੱਠੀਆਂ ਹੋ ਕੇ ਕਿਸੇ ਹੋਰ ਪਾਸੇ ਮੂਵ ਕਰਨ ਲੱਗੇ ਨੇ, ਸਾਰੀਆਂ ਲਾਈਨ ਅਪ ਹੋ ਗਈਆਂ ਨੇ ਲਾਰੀਆਂ। ਤੇ ਵੇਖੋ ਹੁਣ ਕਿੱਧਰ ਨਿਕਲਨੇ ਅੱਗੇ। ਅੱਗੇ ਹੁਣ ਕੀ ਇਸ਼ੂ ਏ, ਕਿਉਂ ਡੱਕ ਛੱਡਿਆ ਨੇ ਫਿਰ?
ਮੈਨੂੰ ਨਾ ਕਾਫਲਾ ਬਣਾ ਕੇ ਇਕੱਠੇ ਨਿਕਲਣਗੇ ਨਾ, ਇਕੱਠੀਆਂ ਗੱਡੀਆਂ ਦਾ।
ਅੱਗੇ ਫਿਰ ਟਿਕਟਾਕਾਂ ਹੀ ਬਣਦੀਆਂ ਨੇ ਪਈਆਂ। ਇਹ ਟਿਕਟਾਕਰਾਂ ਦਾ ਜਿਹੜਾ ਰੋਲਾ ਨਾ।
ਲੈ ਤੂੰ ਸਾਡੇ ਵੱਲ ਵੇਂਹਦੇ ਵੇਂਹਦੇ ਗੱਡੀ ਕੱਢ ਮਾਰਨੀ ਸੀ।
ਲੋ ਜੀ, ਹੁਣ ਅਸੀਂ ਆ ਗਏ ਆ ਕਸਰੇ ਮਜੀਦ ਰੈਸਟੋਰੈਂਟ ਤੇ। ਤੇ ਹੁਣ ਅੱਗੇ ਬੁਲਬੁਲ ਸਾਹਿਬ ਉਹ ਪ੍ਰੋਗਰਾਮ ਹੈ।
ਕੋਈ ਨਹੀਂ ਪ੍ਰੋਗਰਾਮ, ਖਾਣਾ ਸ਼ਾਣਾ ਖਾਣਾ ਹੈ।
ਅੱਛਾ, ਲੋ ਜੀ, ਮਹਿਮਾਨ ਵੀ ਸਾਰੇ ਖਲੋ ਗਏ ਨੇ ਇੱਥੇ ਵੇਟਿੰਗ 'ਚ ਤੇ ਬਾਕੀਆਂ ਦਾ ਇੰਤਜ਼ਾਰ ਹੋ ਰਿਹਾ ਤੇ ਬਾਕੀ ਵੀ ਆਈ ਜਾਂਦੇ ਨੇ ਤੇ ਫਿਰ ਅਗਾਂਹ ਕੋ ਅੰਨ ਪਾਣੀ ਕਰੀਏ ਤੇ ਫਿਰ ਨਿਕਲੀਏ ਕਿਸੇ ਪਾਸੇ। ਠੀਕ ਹੈ ਜੀ, ਇਹ ਫਾਈਨਲ ਪ੍ਰੋਗਰਾਮ ਸੀ ਉੱਥੇ ਤੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਨਹੀਂ ਹੋ ਸਕਿਆ ਬੈਨ ਖਲੋਣ, ਤੇ ਹੁਣ ਫਿਰ ਇੱਥੇ ਕਰਨਾ ਹੈ। ਲੋ ਜੀ, ਬੜੀ ਖੂਬਸੂਰਤ ਫੁੱਲਾਂ ਦੀ ਵਰਖਾ ਜਿਹੜੀ ਉਹ ਇੱਥੇ ਕੀਤੀ ਗਈ ਤੇ ਨਜ਼ਾਰਾ ਤੁਸੀਂ ਵੇਖ ਲਵੋ। ਇੱਧਰ ਖਲੋਤੇ ਨੇ ਜਨਾਬ ਇਸ ਵਕਤ ਦੇ ਫੇਮਸ ਟਿਕਟਾਕ ਸਟਾਰ ਫੈਸਲ ਕੰਬੋ। ਲੋ ਜੀ ਕੰਬੋ ਸਾਹਿਬ, ਦੇ ਦਿਓ ਹੁਣ ਸਾਨੂੰ ਵੀ ਟਾਈਮ ਥੋੜਾ ਜਿਹਾ।
ਟਾਈਮ ਹੀ ਟਾਈਮ ਆ ਤੁਹਾਡੇ ਵਾਸਤੇ ਸਾਹਿਬ।
ਕੀ ਹਾਲ ਜੀ? ਰਾਜ਼ੀ ਹੋ?
ਸ਼ੁਕਰ ਅੱਲਾਹ ਪਾਕ, ਸ਼ੁਕਰ ਸ਼ੁਕਰ ਅੱਲਾਹ।
ਤਬੀਅਤਾਂ ਸਿਹਤਾਂ ਠੀਕ ਨੇ? ਠੀਕ ਹੈ, ਤੇ ਉਹਨਾਂ
ਬਹੁਤ ਬਹੁਤ ਸ਼ੁਕਰੀਆ। ਸਾਰੇ ਭਰਾ ਮਿਲ ਕੇ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਫਾਲੋ ਕਰੋ। ਬਾਕੀ ਓਕੇ ਹੋ ਗਿਆ, ਲਵ you ਹੋ ਗਿਆ।
ਹੋਰ ਸਭ ਖੈਰ? ਤੇ ਕੀ ਮਸ਼ਹੂਰ ਕਿਵੇਂ ਹੋਇਆ ਹੈ?
ਹਾਂ ਜਨਾਬ, ਮਸ਼ਹੂਰ ਹੈ ਬਸ, ਹੋ ਹੀ ਅੱਲਾਹ ਪਾਕ ਦੀ ਜ਼ਾਤ ਆ।
ਚਲੋ ਜੀ, ਅੱਲਾਹ ਪਾਕ ਅੱਲਾਹ ਪਾਕ ਮਜ਼ੀਦ ਮਜ਼ੀਦ ਇੱਜ਼ਤਾਂ ਦੇਵੇ ਭਾਈ ਨੂੰ।
ਓਕੇ ਹੋ ਗਿਆ ਜੀ। ਬਹੁਤ ਬਹੁਤ ਸਾਰੇ ਭਰਾ ਮਿਲ ਕੇ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਫਾਲੋ ਕਰੋ।
ਠੀਕ ਹੋ ਲੋ ਜੀ, ਆਪਣੇ ਆਪਣੇ ਟਿਕਾਣੇ ਤੇ ਗਏ ਆ ਕੇ ਬਹਿ ਤੇ ਇਧਰ ਬੈਠੇ ਨੇ ਡਸਕੇ ਵਾਲੇ ਤੇ ਉਧਰ ਬੈਠੇ ਨੇ ਭਾਈ ਤੀਨੂ ਸਾਹਿਬ ਤੇ ਬਾਕੀ ਦੋਸਤ ਅਹਿਬਾਬ ਵੀ ਇਸੇ ਤਰ੍ਹਾਂ ਹੀ ਸਾਰੇ ਜ਼ਿਆਦਾਤਰ ਜਿਹੜੇ ਨੇ ਇਹਦੇ ਵਿੱਚ ਟਿਕਟਾਕਰਸ ਹੀ ਨੇ।
ਓਕੇ ਹੋ ਗਿਆ।
ਇੱਧਰ ਆ ਗਏ ਨਜ਼ਰ ਬੱਬੂ ਸਾਹਿਬ ਜਿਹੜੇ ਆਰਗੇਨਾਈਜ਼ਰ ਨੇ, ਨਾਲ ਸ਼ਕੀਲ ਭੱਟੀ ਸਾਹਿਬ। ਤੇ ਉਧਰ ਹੈ ਕੋਈ ਮਰੀਅਮ ਜੂਨੀਅਰ ਨਾਮੀ ਲੜਕੀ ਹੈ, ਇਹ ਵੀ ਕੋਈ ਇੰਟਰਵਿਊ ਇੰਟਰਵਿਊ ਚੱਲ ਰਹੀ ਹੈ। ਸ਼ੂਟ ਆਊਟ ਆਪਣੇ ਆਪਣੇ ਲੈ ਰਹੇ ਨੇ। ਤੇ ਬਾਕੀ ਹੁਣ ਇੱਥੇ ਖਾਣਾ ਸ਼ਾਨਾ ਖਾਣਾ ਹੈ, ਤੇ ਫਿਰ ਕਰਾਂਗੇ ਆਪਣਾ ਵਲੌਗ ਕਲੋਜ਼। ਬਬਕ ਸਾਹਿਬ, ਉਹ ਕਿੱਥੇ ਗਿਆ ਜੇ ਤਨਵੀਰ?
ਉਹ ਇਧਰ ਹੀ ਚਲਾ ਗਿਆ।
ਚਲ ਉਹਨੇ ਹੋਦੀ ਮੈਨੂੰ ਨਿਕਾਲ ਆਈ। ਅੱਛਾ।
ਅਠਾਈਆਂ ਦਿਨਾਂ ਦੇ ਵਿੱਚ ਰਾਉਂਡ ਅਬਾਊਟ ਇੱਕ ਮਿਲੀਅਨ ਫਾਲੋਅਰ ਗੇਨ ਕੀਤਾ ਹੈ। ਇਹ ਟਿਕਟੌਕ ਦੀ ਹਿਸਟਰੀ ਦੇ ਵਿੱਚ ਅੱਜ ਤੱਕ, ਸ਼ਾਹਜ਼ੇਬ ਸਾਹਿਬ, ਕਿਸੇ ਨੇ ਨਹੀਂ ਕੀਤਾ। ਤੇ ਕੀਤਾ ਕਿਸ ਤੇ ਆ? ਐਸ ਲਫ਼ਜ਼ ਤੇ ਜਿਹੜਾ ਹੁਣ ਫੈਸਲ ਕੰਬੋਹ ਸਾਹਿਬ ਸਾਡੇ ਨਾਲ ਬੋਲਣਗੇ।
ਅਸਲਾਮ ਵਾਲੇਕੁਮ ਦੋਸਤੋ, ਸੁਣਾਓ ਕੀ ਹਾਲ ਚਾਲ ਆ? ਤੁਹਾਨੂੰ ਸਾਰਿਆਂ ਨੂੰ ਪਤਾ ਮੈਂ ਤੁਹਾਡਾ ਆਪਣਾ ਦੋਸਤ ਹੈ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਮੈਂ ਇੱਥੇ ਖਸਰੇ ਮਜੀਦ ਦੇ ਵਿੱਚ ਡੇਢ ਮਹੀਨਾ ਜਿਹੜਾ ਨਾ ਪਹਿਲੇ ਆਇਆ ਸੀ ਆਪਣੇ ਭਰਾ ਵੱਡੇ ਕੋ, ਅਲੀ ਜਵੇਦ ਕੋ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਡੇਢ ਮਹੀਨਾ ਪਹਿਲੋਂ ਆਇਆ ਸੀ ਤੇ ਉਦੋਂ ਸਾਡੇ ਵੱਡੇ ਭਰਾ ਨੇ ਸਾਨੂੰ ਬਹੁਤ ਹੀ ਪਿਆਰ ਦਿੱਤਾ ਵਾ ਤੇ ਏਦਾਂ ਉਹ ਪਿਆਰ ਦਿੱਤਾ ਜਿਵੇਂ ਆਹ ਭਰਾ ਭਰਾ ਇਕੱਠੇ ਹੀ ਹੁੰਦੇ ਸੀ। ਵੇਖ ਲਓ, ਉਦੋਂ ਨਵੀਂ ਨਵੀਂ ਗੱਲਬਾਤ ਚੱਲੀ ਸਾਡੀ ਤੇ ਵੇਖ ਲਓ ਹੁਣ ਮਾਸ਼ਾਅੱਲਾ ਤੇ ਅਵਾਮ ਨੇ ਸਾਡਾ ਬਹੁਤ ਹੀ ਪਿਆਰ ਮੁਹੱਬਤ ਕੀਤੀ ਆ। ਵੇਖ ਲਓ ਸਾਨੂੰ ਜਿਹੜੇ ਲੋਕ ਇੱਥੋਂ ਤੱਕ ਲੈ ਆਏ ਨਹੀਂ ਨਾ।
ਜੀ ਬਿਲਕੁਲ ਇੰਜ ਹੀ ਹੈ ਜਿਵੇਂ ਫ- ਅਹ ਫੈਸਲ।
ਲੋ ਜੀ, ਖਾਣਾ ਸ਼ਾਨਾ ਖਾ ਕੇ ਅਸੀਂ ਹੁਣ ਆ ਗਏ ਹਾਂ ਬਾਹਰ ਤੇ ਪ੍ਰੋਗਰਾਮ ਸਾਰਾ ਮੁੱਕ ਗਿਆ। ਤੇ ਹੁਣ ਅਸੀਂ ਵੀ ਆਪਣਾ ਵਲੌਗ ਇੱਥੇ ਖਤਮ ਕਰਨੇ ਆ। ਬਸ ਜੋ ਬੇਤਰਤੀਬਾ ਜਿਹਾ ਤੁਹਾਡੇ ਸਾਹਮਣੇ ਚੱਲਿਆ ਪ੍ਰੋਗਰਾਮ ਆਈ ਸੀ। ਤੇ ਹੁਣ ਅਸੀਂ ਵਾਪਸੀ ਦੇ ਚਾਲੇ ਪਾਉਂਦੇ ਹਾਂ। ਗੱਡੀ ਸਾਡੀ ਆ ਗਈ ਤੇ ਚਲੋ ਜਨਾਬ ਹੁਣ ਨਿਕਲੀਏ ਵਾਪਸੀ ਨੂੰ। ਠੀਕ ਹੈ ਜੀ, ਨਏ ਵਲੌਗ 'ਚ ਨਈ ਜਗ੍ਹਾ ਤੇ ਨਵੀਆਂ ਗੱਲਾਂ ਨਾਲ ਫਿਰ ਮੁਲਾਕਾਤ ਹੋਏਗੀ। ਰੱਬ ਰਾਖਾ।